ਸਤਿ ਸ੍ਰੀ ਅਕਾਲ ਜੀ, Ghuman dairy farm ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਆਪਣੇ ਫਾਰਮ 'ਚੋਂ ਵੀਡੀਓ ਬਣਾ ਰਹੇ ਹਾਂ। ਦੋ ਸੂਈਆਂ ਹੋਈਆਂ ਝੋਟੀਆਂ ਦਿਖਾਵਾਂਗੇ, ਦੁੱਧ ਤਿਆਰ ਆ ਦੋਵਾਂ ਦੇ, ਤੇ ਤਿੰਨ ਕੱਟੀਆਂ ਦਿਖਾਵਾਂਗੇ, ਅਫਸਰ ਕੱਟੀਆਂ, ਤੇ ਉਹ ਵੀ ਵਿਕਾਊ ਨੇ, ਜਾਇਜ਼ ਰੇਟਾਂ ਤੇ ਵਿਕਾਊ ਨੇ। ਤੇ ਆਜੋ ਸੱਜਣੋ, ਦਿਖਾਉਣੇ ਆ ਤੁਹਾਨੂੰ। ਪਹਿਲੀ ਝੋਟੀ ਤੋਰ ਕੇ ਦਿਖਾਉਣੇ ਆ। ਲੈ ਦਿਖਾ ਵੀ, ਮਾਰ ਦੇ ਜੇ ਜੀ ਲੇਵੇ ਤੇ ਕੈਮਰਾ। ਕਰਮ ਵਾਲੀ ਨੂੰ ਲੇਵਾ ਵਾਹਵਾ ਲੱਗਿਆ ਹੋਇਆ। ਲੰਬੀ ਤੋਰ ਦੇ ਵੀਰੇ, ਕੱਲਾ ਕੱਲਾ ਮੁੱਠੀ ਵਾਲਾ ਥਣ ਲੱਗਿਆ ਹੋਇਆ। ਲਵੇ ਜੇ ਮਾਰ ਦੇ ਜੇ ਜੀ ਕੈਮਰਾ। ਲੈ ਦੇਖ ਸਕਦੇ ਹੋ ਮਿੱਤਰੋ। ਮੋੜ ਲਿਆ ਵੀਰੇ। ਹਟ, ਬੰਨ ਲਾ ਬਾਰੀ, ਬੰਨ ਲਾ ਬਾਰੀ, ਬਾਰੀ ਬੰਨ ਲਾ ਵੀਰੇ। ਇੱਥੇ ਆ। ਆ ਮਿੱਤਰੋ, ਦਿਖਾਉਣੇ ਆ ਤੁਹਾਨੂੰ। ਲੈ ਨਾੜਾਂ ਨੂੜਾਂ ਫੁੱਲ ਨੇ ਲੇਵੇ ਤੇ, ਦੇਖ ਸਕਦੇ ਹੋ। ਮੁੱਠੀ ਵਾਲਾ ਥਣ ਆ, ਵੱਖਰਾ ਵੱਖਰਾ ਥਣ ਆ। ਲੈ ਲੇਵਾ ਲੂਵਾ ਦਿਖਾਉਣੇ ਆ ਤੁਹਾਨੂੰ। ਫੁੱਲ ਲੱਗਿਆ ਹੋਇਆ ਲੇਵਾ, ਦੇਖ ਸਕਦੇ ਹੋ। ਲੈ ਦੇਖ ਸਕਦੇ ਹੋ ਮਿੱਤਰੋ, ਲੇਵਾ ਲੂਵਾ ਫੁੱਲ ਆ। ਲੈ ਇੱਧਰ ਦਿਖਾ ਦੇ ਗਾੜੀ ਪਛਾੜੀ ਦਾ, ਅੱਗਿਓਂ ਵੀ ਦਿਖਾ ਦੇ ਲੇਵਾ। ਲੈ ਦੇਖ ਸਕਦੇ ਹੋ ਮਿੱਤਰੋ, ਕੱਲਾ ਕੱਲਾ ਮੁੱਠੀ ਵਾਲਾ ਥਣ ਆ। ਸੂਆ ਚੌਥਾ ਮਿੱਤਰੋ, ਸੂਈ ਨੂੰ ਅੱਜ ਚੌਥਾ ਦਿਨ ਆ। ਬਾਰਾਂ ਲੀਟਰ ਦੁੱਧ ਤਿਆਰ ਆ। ਕੋਈ ਵੀ ਵੀਰ ਭਾਈ ਦੋ ਡੰਗ ਚੋਵੇ, ਚਾਰ ਡੰਗ ਚੋਵੇ, ਗੜਬੀਆਂ ਲੀਟਰ ਮਾਰ ਕੇ ਲਿਜਾ ਸਕਦਾ। ਇਹਨੇ ਪੰਦਰਾਂ ਲੀਟਰ ਦੁੱਧ ਦੀ ਸਰੈਤੀ ਦੇ ਹੋਈ ਹੈ, ਪੰਦਰਾਂ ਲੀਟਰ ਦੁੱਧ ਪਾਉਣਾ ਮਿੱਤਰੋ। ਅੱਜ ਬਾਰਾਂ ਤਿਆਰ ਆ। ਇਹਦੇ ਥੱਲੇ ਫੇਸ ਕੁਆਲਿਟੀ ਦੇਖ ਸਕਦੇ ਹੋ। ਚੌਥਾ ਸੂਆ ਮਿੱਤਰੋ। ਮੁੱਲਵਾੜੀ ਤਾਂ ਕੁਛ ਮਰਜ਼ੀ ਕਰਾ ਲਓ, ਲੱਖ ਕਰਾ ਲਓ, ਇੱਕ ਲੱਖ ਪੰਜ ਕਰਾ ਲਓ, ਆਪਾਂ ਇਹ ਹਾਂ ਨਾ ਪਚਾਨਵੇਂ ਹਜ਼ਾਰ ਦੀ ਦੇ ਦਾਂਗੇ। ਬਾਕੀ ਮੌਕੇ ਤੇ ਮਾਣ ਤਾਣ ਹੋ ਜਾਊਗਾ ਥੋੜਾ। ਸੱਜਣੋ, ਅਗਲੀ ਝੋਟੀ ਦਿਖਾਉਣੇ ਆ ਤੋਰ ਕੇ। ਲੈ ਲੈ ਵੀ ਤੋਰ, ਖੁੱਲੀ ਖੁੱਲੀ ਤੋਰ ਦੇ ਗਾਹਾਂ ਨੂੰ। ਲੈ ਦੇਖ ਸਕਦੇ ਹੋ ਮਿੱਤਰੋ, ਇਹਦਾ ਵੀ ਲੇਵਾ ਲੂਵਾ ਕਰਮ ਵਾਲੀ ਦਾ ਫੁੱਲ ਲੱਗਿਆ ਹੋਇਆ। ਮੁੱਠੀ ਵਾਲਾ ਕੱਲਾ ਕੱਲਾ ਥਣ ਆ। ਮੋੜ ਲਿਆ ਵੀਰੇ। ਗਾੜੀ ਪਛਾੜੀ ਦਾ ਲੇਵਾ ਫੁੱਲ ਆ ਮਿੱਤਰੋ।
ਪੂਰੀ ਬੰਦ ਆ ਬਾਈ?
ਹਾਂ, ਬੰਦੇ ਵੀਰੇ। ਲੈ ਇਹਦੀ ਡਿਟੇਲ ਦਿੰਨਾ ਮਿੱਤਰੋ। ਮਾਲਕ ਨੇ ਤਾਂ ਇਹਦਾ ਤੀਜਾ ਸੂਆ ਕਿਹਾ, ਬਾਕੀ ਤੁਸੀਂ ਦੇਖ ਸਕਦੇ ਹੋ, ਤੀਜਾ ਚੌਥੇ ਲਾ ਲਓ ਚਾਹੇ ਤੀਜੇ ਲਾ ਲਓ। ਤੇ ਇਹਦੇ ਥੱਲੇ ਅੱਜ ਮਿੱਤਰੋ ਚੌਦਾਂ ਲੀਟਰ ਦੁੱਧ ਤਿਆਰ ਆ।
ਇਹ ਦੇਖ ਸਕਦੇ ਹੋ, ਲੇਵਾ ਲੂਆ ਬਾਵਾ ਕਰਮ ਵਾਲੀ ਨੂੰ, ਚੌਦਾਂ ਲੀਟਰ ਦੁੱਧ ਤਿਆਰ ਆ ਮਿੱਤਰੋ ਇਹਦੇ ਥੱਲੇ। ਕੋਈ ਵੀਰ ਭਾਈ ਦੋ ਡੰਗ ਚੋਵੇ, ਚਾਰ ਡੰਗ ਚੋਵੇ, ਗੜਬੀਆਂ ਮਾਰ ਕੇ ਚੌਦਾਂ ਲੀਟਰ ਦੁੱਧ ਤਿਆਰ ਆ ਮਿੱਤਰੋ। ਲੀਟਰਾਂ 'ਚ ਮਣਿਆਊਗਾ ਚੌਦਾਂ ਲੀਟਰ, ਇਹਨੇ ਸੋਲਾਂ ਲੀਟਰ ਦੁੱਧ ਪਾਉਣਾ। ਇਹਨੂੰ ਅੱਜ ਦਸ ਦਿਨ ਹੋ ਗਏ ਮਿੱਤਰੋ ਸੂਈ ਨੂੰ। ਬਾਕੀ ਇਹਦਾ ਮੁੱਲ ਵਾਲੀ ਮੁੱਲ ਕੁਛ ਮਰਜ਼ੀ ਕਰਾ ਲਓ, ਇੱਕ ਲੱਖ ਇੱਕ ਹਜ਼ਾਰ ਦੀ ਦੇ ਦਾਂਗੇ ਮਿੱਤਰੋ। ਬਾਕੀ ਮੌਕੇ ਤੇ ਮਾਣ ਤਾਣ ਜ਼ਰੂਰ ਕਰਾਂਗੇ, ਖੁੱਲਾ ਕਰਾਂਗੇ ਬਾਕੀ ਜਿਹੜਾ ਵੀ ਵੀਰ ਭਾਈ ਆਊਗਾ। ਲੈ ਮਿੱਤਰੋ, ਤਿੰਨ ਕੱਟੀਆਂ ਦਿਖਾਉਣਾ ਤੁਹਾਨੂੰ, ਅਫਸਰ ਝੋਟੀਆਂ। ਲੈ ਪਹਿਲਾਂ ਨੀਲੀ ਰਾਵੀ ਦਿਖਾਉਣੇ ਆ। ਲੈ ਕੁੰਡੀ ਸਕੀਨ ਕੱਟੀ ਬਣੂਗੀ, ਦੇਖ ਸਕਦੇ ਹੋ ਨੀਲੀ ਰਾਵੀ ਪਿਓਰ, ਮੱਥੇ ਦੇ ਫੂਲ, ਜਿਹੜੀਆਂ ਨਿਸ਼ਾਨੀਆਂ ਨੀਲੀ ਰਾਵੀ ਦੀਆਂ ਹੁੰਦੀਆਂ ਨੇ ਪਿਓਰ। ਹਾਲੇ ਡੇਢ ਸਾਲ ਦੀ ਕੱਟੀ ਆ, ਚੌਦਾਂ ਮਹੀਨਿਆਂ ਦੀ ਕੱਟੀ ਆ, ਦੇਖ ਸਕਦੇ ਹੋ ਨੀਲੀ ਰਾਵੀ ਆ ਪਿਓਰ। ਤੇ ਇੱਕ ਬੂਰੀ ਦਿਖਾਉਣਾ ਤੁਹਾਨੂੰ। ਲੈ ਦੇਖ ਸਕਦੇ ਹੋ ਨੀਲੀ ਰਾਵੀ ਚ ਆ ਗਈ ਇਹ ਵੀ, ਪਿਓਰ ਨੀਲੀ ਰਾਵੀ ਚ ਬੂਰੀ। ਇਹ ਦੇਖ ਸਕਦੇ ਹੋ, ਸਿਰ ਸੁਰ ਦੇਖ ਸਕਦੇ ਹੋ, ਫੇਸ ਕੁਆਲਿਟੀ। ਇਹਦਾ ਗੱਬਣ ਹੋਣ ਦੇ ਤਿਆਰ ਹੋ ਮਿੱਤਰੋ, ਲਵੀ ਲੱਗੀ ਹੋਈ ਆ। ਇਹ ਦੋ ਸਾਲ ਤੋਂ ਥੋੜੇ ਜਿਹੇ ਘੱਟ ਆ, ਇੱਕ ਦੋ ਮਹੀਨੇ। ਬਾਕੀ ਸੱਜਣਾ ਨੇ ਕਈ ਨੇ ਖਵਾਇਸ਼ ਤੀ ਵੀ ਸਾਨੂੰ ਬੂਰੀ ਕੱਟੀ ਲੈ ਕੇ ਦਿਓ, ਨੀਲੀ ਰਾਵੀ 'ਚ ਹੋਵੇ। ਇਹ ਆਪਾਂ ਇਹਦਾ ਮੁੱਲ ਵਾਲੀ ਕੁਛ ਮਰਜ਼ੀ ਕਰਾ ਲਓ, ਇਹ ਆਪਾਂ ਪੰਜਾਹ ਹਜ਼ਾਰ ਦੀ ਦੇ ਦਾਂਗੇ ਸੱਜਣੋ। ਬਾਕੀ ਮੌਕੇ ਤੇ ਹਜ਼ਾਰ ਦੋ ਹਜ਼ਾਰ ਮਾਣ ਤਾਣ ਕਰ ਦਾਂਗੇ ਇਹ ਚੋਂ। ਤੇ ਬਾਕੀ ਜਿਹੜੀ ਨੀਲੀ ਰਾਵੀ, ਇਹ ਨੀਲੀ ਰਾਵੀ ਆਪਾਂ ਅਠੱਤੀ ਹਜ਼ਾਰ ਦੀ ਦੇ ਦਾਂਗੇ ਮਿੱਤਰੋ। ਇਹ ਚੋਂ ਮਾਣ ਤਾਣ ਹਜ਼ਾਰ ਰੁਪਈਆ ਇਹ ਚੋਂ ਹੋ ਜਾਊਗਾ। ਤੇ ਇੱਕ ਕੱਟੀ ਕਾਲੀ ਦਿਖਾਉਣੇ ਆ ਤੁਹਾਨੂੰ। ਇਹ ਕਾਲੀ ਕੱਟੀ ਹੈ, ਬਿਲਕੁਲ ਛੋਟਾ ਸਿੰਗ, ਬਰੀਕੀਆਂ ਬਹੁਤ ਨੇ ਕੱਟੀ, ਬਰੀਕੀਆਂ 'ਚ ਬਹੁਤ ਆ। ਛੋਟਾ ਸਿੰਗ, ਕੁੰਡੀ ਜਾਊ, ਐਡੇ ਐਡੇ ਕੇ ਸਿੰਗੇ ਕਰੂਗੀ। ਲੈ ਦੇਖ ਸਕਦੇ ਹੋ ਕੱਦ ਕਾਠ ਇਹਦਾ ਵੀ ਵਾਹਵਾ ਸਕਦੇ ਹੋ। ਇਹ ਮਿੱਤਰੋ ਆਪਾਂ ਹਾਂ ਨਾ ਪੈਂਤੀ ਹਜ਼ਾਰ ਦੀ ਦੇ ਦਾਂਗੇ। ਇਹ ਚੋਂ ਆਪਾਂ ਦੋ ਹਜ਼ਾਰ ਮਾਣ ਤਾਣ ਕਰ ਦਾਂਗੇ ਮੌਕੇ ਤੇ, ਜਿਹੜਾ YouTube channel ਨੂੰ ਵੀਡੀਓ ਦੇਖ ਕੇ ਆਊ ਆਪਣੀ। ਇਸ ਟਾਈਮ ਮਿੱਤਰੋ ਆਪਣੇ ਲਵੇ ਤਿੰਨ ਚਾਰ ਝੋਟੀਆਂ ਸੂਈਆਂ ਹੋਈਆਂ ਨੇ, ਦੁੱਧ ਹਾਜ਼ਰਾ ਤਿਆਰ ਆ। ਤੇ ਬਾਕੀ ਆਪਣੇ ਲਵੇ ਬਾਖੜ ਗੱਬਣਾ ਵੀ ਹੁੰਦੀਆਂ ਨੇ, ਤੋਕੜ ਬਾਖੜ ਗੱਬਣਾ। ਤੇ ਬਾਕੀ ਆਪਣੇ ਲਵੇ ਸੂਣ ਵਾਲੀਆਂ ਝੋਟੀਆਂ ਵੀ ਖੜੀਆਂ ਨੇ, ਸਕੀਨ ਕੁੰਡੀਆਂ ਪੂਰੀਆਂ ਵਧੀਆ, ਥਣ ਲੇਵੇ ਵਾਲੀਆਂ। ਤੇ ਬਾਕੀ ਕੱਟੀਆਂ ਵੀ ਹੁੰਦੀਆਂ ਨੇ ਆਪਣੇ ਲਵੇ, ਸਾਰੇ ਤਰ੍ਹਾਂ ਦਾ ਮਾਲ ਹੁੰਦਾ। ਬਾਕੀ ਜਿਹਾ ਜਿਹਾ ਮਾਲ ਹੁੰਦਾ ਉਹੋ ਜਿਹਾ ਮੁੱਲ ਆ ਮਿੱਤਰੋ। ਪਿੰਡ ਝਨੇੜੀ, ਜ਼ਿਲ੍ਹਾ ਸੰਗਰੂਰ ਆ। ਮੋਬਾਈਲ ਨੰਬਰ ਹੈਗਾ ਅਠਾਨਵੇਂ ਸੱਤ ਸੌ ਅਠਾਈ ਸੱਠ ਇੱਕ ਸੌ ਬਾਰਾਂ। ਤੇ ਬਾਕੀ ਜੇ ਵੀਡੀਓ ਵਧੀਆ ਲੱਗੇ, ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਧੰਨਵਾਦ।